ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਇੱਕ ਵਾਰ ਫੇਰ ਅੱਜ ਦੇ ਨਵੇਂ ਵਲੌਗ ਦੇ ਵਿੱਚ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਆਪਣੀ ਵਲੌਗਿੰਗ ਚੱਲੀ ਜਾਂਦੀ ਹੈ ਉਦੈਪੁਰ ਤੋਂ, ਤੇ ਕੱਲ ਆਪਾਂ ਗਏ ਸੀ ਫਤਿਹ ਸਾਗਰ। ਅੱਜ ਆਪਾਂ ਚੱਲੇ ਹਾਂ ਜਿਹਨੂੰ ਉਦੈਪੁਰ ਦੀ ਰੂਹ ਕਿਹਾ ਜਾਂਦਾ ਹੈ, ਆਪਾਂ ਚੱਲੇ ਹਾਂ ਜੀ PichoLake. Pichola Lake ਦੇ ਵਿੱਚ ਜਾ ਕੇ ਆਪਾਂ ਕਿਸ਼ਤੀ ਦੀ ਰਾਈਡ ਵੀ ਲਵਾਂਗੇ, ਜਿਹਦੇ ਵਿੱਚ ਆਪਾਂ ਨੂੰ ਅੰਬਾਨੀ ਵਾਲਾ ਪੈਲਸ ਤੇ ਸਿਟੀ ਪੈਲਸ ਤੇ ਹੋਰ ਕੁਝ 8-9 ਵਿਊ ਆਪਾਂ ਨੂੰ ਘੈਂਟ ਘੈਂਟ ਜਿਹੇ ਦਿਖਾਉਣਗੇ। ਤਾਂ ਹੁਣ ਆਪਾਂ ਹੋਟਲ ਦੇ ਰੂਮ ਤੋਂ ਰਵਾਨਗੀ ਲੈਣ ਹੀ ਲੱਗੇ ਆਂ। ਕੁਛ ਤੁਹਾਨੂੰ ਬਾਹਰ ਦਾ ਵਿਊ ਦਿਖਾਈਏ ਵੀ ਕਿੰਨਾ ਕੁ ਸੋਹਣਾ ਇੱਥੇ ਮੌਸਮ ਹੈ ਤੇ ਕੀ ਇੱਥੋਂ ਦਾ ਵਿਊ ਹੈ। ਆਜੋ ਫਿਰ ਚੱਲੀਏ।
ਯਾਰ, ਸੱਚੀਂ ਦੱਸਾਂ ਤਾਂ ਇਹ ਹੋਟਲ ਇੱਕ ਹੋਟਲ ਨਹੀਂ, ਇਹ ਇੱਕ ਵੱਖਰਾ ਸਕੂਨ ਹੈ। ਜੀਅ ਕਰਦਾ ਵੀ ਉਦੈਪੁਰ ਜਾਵਾਂ ਹੀ ਨਾ। ਠੰਡੀ ਠੰਡੀ ਹਵਾ ਤੇ ਹਲਕੀ ਹਲਕੀ ਧੁੱਪ, ਇੱਕ ਇੱਥੋਂ ਦਾ ਵੱਖਰਾ ਹੀ ਨਜ਼ਾਰਾ ਹੈ। ਇਹ ਆਪਾਂ ਨੂੰ ਸਾਹਮਣੇ ਹੈ ਜਿਹੜੀ ਪਿਚੋਲਾ ਦਿਖ ਰਹੀ ਹੈ। ਹੁਣ ਆਪਾਂ ਇੱਥੋਂ ਦੇ ਇੱਕ ਰੈਸਟੋਰੈਂਟ 'ਤੇ ਆਏ ਹਾਂ। ਉਦੈਪੁਰ ਦੀ ਜਿਹੜੀ ਮਠਿਆਈ ਹੈ, ਉਹ ਬਹੁਤ ਹੀ ਸਵਾਦਿਸ਼ਟ ਹੈ ਅਤੇ ਖਾਸ ਤੌਰ 'ਤੇ ਅਗਰ ਤੁਸੀਂ ਆਓ ਤਾਂ ਇੱਥੋਂ ਦੀ ਗੁਲਾਬ ਜਾਮੁਨ ਜ਼ਰੂਰ ਟਰਾਈ ਕਰਿਓ।
ਦਿਨ ਹੋਵੇ ਚਾਹੇ ਸ਼ਾਮ, PichoLake ਹਮੇਸ਼ਾ ਹੀ ਦਿਲ ਲੈ ਜਾਂਦਾ ਹੈ, ਕਿਉਂਕਿ ਇੱਥੇ ਆਥਣੇ ਵੀ ਓਨੀ ਭੀੜ ਹੁੰਦੀ ਹੈ, ਦਿਨੇ ਵੀ ਓਨੀ ਭੀੜ ਹੁੰਦੀ ਹੈ, ਤੇ ਜਿਹੜਾ ਇੱਥੋਂ ਦਾ ਵਿਊ ਹੈ ਉਹ ਇੰਨਾ ਘੈਂਟ ਹੁੰਦਾ ਹੈ। PichoLake ਵਾਹਵਾ ਵੱਡੀ ਹੈ ਤੇ ਇਹ ਆਸੇ-ਪਾਸੇ ਪਾਣੀਆਂ ਦੇ ਨਾਲ ਹੀ ਘਿਰੀ ਵੀ ਹੈ, ਵੀ ਇੱਥੇ ਐਂ ਲੱਗਦਾ ਵੀ ਕੁਦਰਤ ਦੇ ਨਾਲ ਆਪਾਂ ਸਿੱਧੀਆਂ ਗੱਲਾਂ ਕਰੀ ਜਾਂਦੇ ਹਾਂ, ਪਾਣੀ ਦੇ ਨਾਲ ਆਪਾਂ ਗੱਲਾਂ ਕਰੀ ਜਾਂਦੇ ਹਾਂ। ਤਾਂ ਤੁਸੀਂ ਜੁੜੇ ਰਹੋ ਨਾਲ ਨਾਲ।
ਹੋਟਲ ਤੋਂ ਪਿਚੋਲਾ ਦਾ ਜਿਹੜਾ ਮੇਨ ਗੇਟ ਹੈ, ਉਹ ਥੋੜ੍ਹਾ ਜਿਹਾ ਦੂਰ ਹੈ, ਤਾਂ ਕਰਕੇ ਆਪਾਂ ਆਟੋ ਕਰਵਾਇਆ ਹੈ ਅਤੇ ਬਸ ਕੁਛ ਕੁ ਮਿੰਟਾਂ 'ਚ ਆਪਾਂ ਪਹੁੰਚਣ ਵਾਲੇ ਹਾਂ।
ਜ਼ਿੰਦਗੀ ਦੇ ਵਿੱਚ ਆਪਾਂ ਬਹੁਤ ਸਾਰੇ ਸਫ਼ਰ ਕਰਦੇ ਹਾਂ, ਪਰ ਉਹਨਾਂ ਸਫ਼ਰਾਂ ਵਿੱਚੋਂ ਇੱਕ ਸਫ਼ਰ ਹੁੰਦਾ ਜਿਹੜਾ ਆਪਣੇ ਦਿਲ ਨੂੰ ਲੱਗ ਜਾਂਦਾ ਹੈ, ਤੇ ਇਹ ਮੇਰਾ ਤਾਂ ਉਹੀ ਹੈ। ਫਾਈਨਲੀ ਆਪਾਂ ਪਿਚੋਲਾ ਤੇ ਪਹੁੰਚ ਗਏ ਹਾਂ। PichoLake 1962 ਦੇ ਵਿੱਚ ਪਿਚੋਲਾ ਗਾੜੀ ਪਿੰਡ ਦੇ ਲੋਕਾਂ ਵੱਲੋਂ ਬਣਾਈ ਗਈ ਸੀ ਤੇ ਇਸੇ ਕਰਕੇ ਇਹਦਾ ਨਾਮ ਪਿਚੋਲਾ ਰੱਖਿਆ ਗਿਆ ਹੈ। ਤੇ ਹੁਣ ਆਪਾਂ ਫਾਈਨਲੀ ਇੱਥੇ ਪਹੁੰਚ ਗਏ ਹਾਂ ਤੇ ਤੁਹਾਨੂੰ ਇੱਥੋਂ ਦਾ ਨਜ਼ਾਰਾ ਦਿਖਾਉਂਦੇ ਹਾਂ।
ਇਹ ਜਗ੍ਹਾ ਯਾਰੋ ਇਕੱਲੇ ਨਕਸ਼ੇ ਜਾਂ ਫਿਰ ਤਸਵੀਰਾਂ 'ਚ ਸੋਹਣੀ ਨਹੀਂ ਲੱਗਦੀ, ਇਹ ਬਲਕਿ ਇੱਕ ਵੱਖਰੀ ਜਗ੍ਹਾ ਹੈ ਜਿੱਥੇ ਆ ਕੇ ਨਾ ਤਾਂ ਕੋਈ ਟੈਨਸ਼ਨ ਰਹਿੰਦੀ ਹੈ ਅਤੇ ਨਾ ਕੋਈ ਸਟਰੈਸ ਰਹਿੰਦਾ। ਇੱਥੇ ਆ ਕੇ ਇੱਕ ਵੱਖਰਾ ਹੀ ਸਕੂਨ ਆਉਂਦਾ। ਇਹ ਸਿਰਫ ਸੈਰ ਕਰਨ ਵਾਸਤੇ ਨਹੀਂ, ਇਹ ਤਾਂ ਇੱਥੋਂ ਜਾਣ ਦਾ ਹੀ ਮਨ ਨਹੀਂ ਕਰਦਾ ਆਪਣਾ।
ਹੁਣ ਆਪਾਂ ਚੱਲੇ ਆਂ ਪਾਣੀ ਦੇ ਨਾਲ ਗੱਲਾਂ ਕਰਨ। ਬਿਲਕੁਲ ਸਹੀ ਸੁਣਿਆ ਤੁਸੀਂ, ਰਾਈਡ ਦੀਆਂ ਟਿਕਟਾਂ ਲੈ ਕੇ ਤੇ ਆਪਣੀ ਰਾਈਡ ਜਿਹੜੀ ਰਹੂਗੀ ਉਹ 20 ਕੁ ਮਿੰਟਾਂ ਦੀ ਰਹੂਗੀ ਤੇ ਉਹ ਆਪਾਂ ਨੂੰ 3-4 ਘੈਂਟ ਘੈਂਟ ਵਿਊ ਦਿਖਾਊਗੀ। ਉਹਨਾਂ ਵਿੱਚੋਂ ਪਹਿਲੇ ਨੰਬਰ ਤੇ ਤਾਂ ਹੈਗਾ ਤਾਜ ਵਾਲਿਆਂ ਦਾ ਪੈਲਸ, ਜਿਹਦੀ ਲੱਖ ਰੁਪਈਆ ਇੱਕ ਦਿਨ ਦਾ ਕਿਰਾਇਆ ਘੱਟੋ ਘੱਟ, ਤੇ ਅੰਬਾਨੀਆਂ ਨੇ ਵੀ ਉੱਥੇ ਜਿਹੜੇ ਵਿਆਹ ਕੀਤੇ ਹੈ। ਉਹਦੇ ਬਾਅਦ 'ਚ ਰਹੂਗਾ ਸਿਟੀ ਪੈਲਸ ਤੇ ਇੱਕ ਰਹੂਗਾ JagMandir. ਤਾਂ ਜੁੜੇ ਰਹੋ ਵਲੌਗ ਦੇ ਨਾਲ, ਦਿਖਾਉਣੇ ਆ ਤੁਹਾਨੂੰ ਅੱਗੇ ਦੀ ਜਰਨੀ।
ਬੋਟ ਰਾਈਡਿੰਗ ਵਾਸਤੇ ਸਭ ਤੋਂ ਪਹਿਲਾ ਕੰਮ ਹੈਗਾ ਟਿਕਟਾਂ ਲੈਣੀਆਂ। ਤਾਂ ਆਪਾਂ ਇੱਥੋਂ ਟਿਕਟ ਲੈ ਕੇ, ਇੱਥੋਂ ਦੀ ਜਿਹੜੀ ਟਿਕਟ ਹੈ ਉਹ ਕੋਈ ਜ਼ਿਆਦਾ ਹੈ ਨਹੀਂ, 180 ਕੁ ਰੁਪਏ ਪਰ ਪਰਸਨ ਦੇ ਹੈ। ਤੇ ਹੁਣ ਆਪਾਂ ਟਿਕਟ ਵਾਲਾ ਕੰਮ ਨਿਪਟਾ ਕੇ ਤੇ ਅੱਗੇ ਨੂੰ ਚੱਲੇ ਹਾਂ। ਇੱਥੇ ਜਿਹੜਾ ਵੇਟਿੰਗ ਏਰੀਆ ਉਹ ਕੁਛ ਜ਼ਿਆਦਾ ਹੈ ਨਹੀਂ ਗਾ, ਆਪਾਂ ਨੂੰ 15 ਤੋਂ ਲੈ ਕੇ 20 ਕੁ ਮਿੰਟ ਸਿਰਫ ਰੁਕਣਾ ਪੈਂਦਾ ਅਤੇ ਇਹ ਸਭ ਬੋਟ ਦੇ ਨਜ਼ਾਰੇ ਲੈ ਕੇ ਆਈ ਜਾਂਦੇ ਹੈ।
ਰਾਈਡ ਦੇ ਵਿੱਚ ਆਪਾਂ ਬਹਿ ਚੁੱਕੇ ਹਾਂ ਤੇ ਜਿਹੜਾ ਆਪਾਂ ਇਹ ਕਵਰ ਪਾ ਰੱਖਿਆ, ਇਹ ਆਪਣੀ ਪ੍ਰੋਟੈਕਸ਼ਨ ਵਾਸਤੇ ਹੈ, ਸੁਰੱਖਿਆ ਵਾਸਤੇ ਆਪਣੀ ਵਾਸਤੇ। ਤੇ ਇਹਦੇ ਵਿੱਚ 20 ਕੁ ਬੰਦੇ ਬਹਿੰਦੇ ਹੈ ਤੇ 180 ਕੁ ਰੁਪਏ ਦੀ ਟਿਕਟ ਹੈ ਤੇ ਕੁਝ ਟਾਈਮ ਬਾਅਦ ਇਹ ਰਾਈਡ ਆਪਣੀ ਸਟਾਰਟ ਹੋਣ ਵਾਲੀ ਹੈ।
ਆਪਣੀ ਰਾਈਡ ਸਟਾਰਟ ਹੋ ਚੁੱਕੀ ਹੈ ਤੇ ਇੱਕ ਰਾਈਡ ਦੇ ਵਿੱਚ 30 ਕੁ ਬੰਦੇ ਬਹਿੰਦੇ ਹੈ ਤੇ ਸਾਰੇ ਦੇਖੋ ਕਿੰਨੇ ਖੁਸ਼ ਹੈ ਤੇ ਇਹਨਾਂ ਦੀ ਖੁਸ਼ੀ ਦਾ ਕਾਰਨ ਸਿਰਫ ਇੱਥੋਂ ਦਾ ਵਿਊ ਤੇ ਇੱਥੋਂ ਦੀ ਸ਼ਾਂਤੀ ਹੈ। ਲਓ ਜੀ, ਦੇਖੋ ਪਹਿਲਾ ਵਿਊ, ਜਿਹੜਾ ਤੁਸੀਂ ਇਹ ਆਲੀਸ਼ਾਨ ਮਹਿਲ ਦੇਖੀ ਜਾਂਦੇ ਹੋ, ਇਹ ਉਦੈਪੁਰ ਦਾ ਸਿਟੀ ਪੈਲੇਸ ਹੈ ਤੇ ਇਹ ਰਾਜਸਥਾਨ ਦੇ ਸਭ ਤੋਂ ਵੱਡੇ ਮਹਿਲਾਂ ਦੇ ਵਿੱਚ ਆਉਂਦਾ ਹੈ। ਇਹਦੀ ਜਿਹੜੀ ਸਥਾਪਨਾ ਹੈ ਜਾਂ ਇਹਨੂੰ ਬਣਾਇਆ ਗਿਆ, ਇਹਨੂੰ 1959 ਦੇ ਵਿੱਚ ਰਾਜਾ ਉਦੈ ਸਿੰਘ ਦੇ ਦੁਆਰਾ ਬਣਾਇਆ ਗਿਆ ਸੀ ਤੇ ਇਹਨੂੰ ਸਿਰਫ ਇਹ ਝੀਲ ਦੇ ਉੱਤੇ ਇਸ ਕਾਰਨ ਬਣਾਇਆ ਗਿਆ ਸੀ ਵੀ ਇੱਥੋਂ ਦੀ ਜਿਹੜੀ ਸਜਾਵਟ ਹੈ ਤੇ ਇਹ ਬਹੁਤ ਹੀ ਸੋਹਣੀ ਲੱਗੇ। ਇਸ ਮਹਿਲ ਨੂੰ ਬਣਾਉਣ ਵਾਸਤੇ ਘੱਟੋ ਘੱਟ 400 ਸਾਲ ਲੱਗੇ ਹੈ, 400 ਸਾਲ ਇਹਦਾ ਕੰਮ ਚੱਲਦਾ ਹੀ ਰਿਹਾ ਤੇ ਇਹਦੇ ਵਿੱਚ ਬਹੁਤ ਸਾਰੇ ਕਮਰੇ ਹੈ ਜਿਹੜੇ ਰਾਜਿਆਂ ਨੇ ਕਦੇ ਆਪ ਵੀ ਗਿਣਤੀ ਨਹੀਂ ਕੀਤੀ ਵੀ ਕਿੰਨੇ ਕੁ ਇਹਦੇ ਵਿੱਚ ਕਮਰੇ ਹੈ। ਤਾਂ ਦੇਖੋ ਯਾਰ, ਉਹ ਕਿੰਨਾ ਘੈਂਟ ਇੱਥੋਂ ਦਾ ਵਿਊ ਹੈ ਤੇ ਆਜੋ ਤੁਹਾਨੂੰ ਆਪਾਂ ਹੁਣ ਅਗਲਾ ਵਿਊ ਦਿਖਾਉਂਦੇ ਹਾਂ। ਲਓ ਜੀ, ਆ ਗਿਆ ਰਾਜਸਥਾਨ ਦਾ ਸਭ ਤੋਂ ਮਹਿੰਗਾ ਪੈਲੇਸ, ਜਿਹਦੇ ਇੱਕ ਕਮਰੇ ਦਾ ਕਿਰਾਇਆ 1 ਲੱਖ ਰੁਪਈਆ ਇੱਕ ਦਿਨ ਦਾ ਹੈ ਤੇ ਜਿੱਥੇ ਅੰਬਾਨੀਆਂ ਦੀ ਕੁੜੀ ਦਾ ਵਿਆਹ ਵੀ ਹੋਇਆ ਸੀ ਤੇ ਹੋਰ ਵੀ ਵੱਡੇ ਵੱਡੇ ਲੀਡਰਾਂ ਦੇ ਇੱਥੇ ਵਿਆਹ ਹੁੰਦੇ ਹੈ। ਇਹਨੂੰ ਰਾਜਿਆਂ ਨੇ ਸਿਰਫ ਇੱਕ ਆਪਣੀ ਗਰਮੀ ਵਾਸਤੇ ਬਣਾਇਆ ਸੀ। ਮਾੜਾ ਜਿਹਾ ਵਿਊ ਚੈੱਕ ਕਰੋ, ਕਿੰਨਾ ਘੈਂਟ ਆਈ ਜਾਂਦਾ, ਪਿੱਛੇ ਇੱਕ ਸ਼ਾਂਤ ਜਿਹੀ ਦੁਨੀਆ। ਤੇ ਇੱਕ ਹੋਰ ਸਭ ਤੋਂ ਘੈਂਟ ਜਿਹੜਾ ਪੈਲੇਸ ਹੈ, ਜਿਸ ਨੂੰ JagMandir ਦੇ ਨਾਮ ਤੋਂ ਜਾਣਿਆ ਜਾਂਦਾ ਹੈ। ਇਸ ਨੂੰ 17ਵੀਂ ਈਸਵੀ ਦੇ ਵਿੱਚ ਮਹਾਰਾਜਾ ਅਮਰ ਸਿੰਘ ਦੇ ਦੁਆਰਾ ਬਣਾਇਆ ਗਿਆ ਸੀਗਾ ਤੇ ਅੱਜ ਦੇ ਟਾਈਮ ਜਿਹੜਾ ਇਹ ਰੈਂਟ 'ਤੇ ਲੱਗਦਾ ਹੈ। ਇਹ ਵੀ ਇੱਕ ਵੱਖਰੀ ਚੀਜ਼ ਹੈ ਤੇ ਵੱਖਰਾ ਹੀ ਸਕੂਨ ਦਿੰਦਾ, ਜਮਾਂ ਪਾਣੀ ਦੇ ਵਿੱਚ ਬਣਿਆ ਹੋਇਆ ਤੇ ਪਾਣੀ ਨਾਲ ਇਹ ਜਿਹੜਾ ਹੈਗਾ ਗੱਲਾਂ ਕਰਦਾ। ਤੇ ਇਹਦੇ ਨਾਲ ਨਾਲ ਆਪਣੀ ਰਾਈਡ ਹੈ ਜਿਹੜੀ ਉਹ ਸਮਾਪਨ ਹੋ ਗਈ। ਕਿਸ਼ਤੀ ਆਪਣੀ ਸਟੇਅ ਵੱਲ ਨੂੰ ਜਾਈ ਜਾਂਦੀ ਹੈ, ਪਰ 20 ਮਿੰਟਾਂ ਦੇ ਵਿੱਚ ਇੱਕ ਵੱਖਰਾ ਹੀ ਸਵਾਦ ਆਇਆ ਆਪਾਂ ਨੂੰ।
ਉਹ ਜੀ ਆਪਣੀ PichoLake ਰਾਈਡ ਮੁੱਕ ਗਈ। ਇਹ ਬੋਲਣ ਨੂੰ ਹੀ ਸਿਰਫ 20 ਮਿੰਟਾਂ ਦੀ ਸੀ, ਪਰ ਜਿਹੜੀ ਇਹਦੇ ਅੰਦਰ ਬਹਿ ਕੇ ਸ਼ਾਂਤੀ ਤੇ ਜਿਹੜੇ ਇੱਥੋਂ ਦੇ ਵਿਊ ਸੀ, ਉਹ ਐਂ ਲੱਗਦਾ ਸੀ ਪਤਾ ਨਹੀਂ ਆਪਾਂ ਕਿੰਨੇ ਕੀ ਹਸੀਨ ਪਲ ਕੈਦ ਕਰ ਲਏ ਹੈ। ਤੇ ਆਪਾਂ ਤੁਹਾਨੂੰ ਬਹੁਤ ਘੈਂਟ ਘੈਂਟ ਵਿਊ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ ਤੇ ਹੁਣ ਕੁਛ ਤੁਹਾਨੂੰ ਹੋਰ ਅੱਗੇ ਲੈ ਕੇ ਜਾਂਦੇ ਹਾਂ ਤੇ ਹੋਰ ਵਧੀਆ ਦਿਖਾਉਣ ਦੀ ਕੋਸ਼ਿਸ਼ ਕਰਾਂਗੇ।
ਆਹ ਨਜ਼ਾਰਾ ਹੈ PichoLake ਦਾ, ਜਿਹੜਾ ਲੋਕ ਦੂਰੋਂ ਦੂਰੋਂ ਦੇਖਣ ਆਉਂਦੇ ਆ। ਇੱਥੇ ਲੋਕ ਬਾਹਲਾ ਚੱਲਦੇ ਫਿਰਦੇ ਨਹੀਂ, ਸਿਰਫ ਇੱਕ ਸ਼ਾਂਤ ਜਗ੍ਹਾ 'ਤੇ ਆ ਕੇ ਬਹਿ ਜਾਂਦੇ ਹੈ ਤੇ ਇੱਕ ਬਸ ਵੱਖਰਾ ਸਵਾਦ ਲਈ ਜਾਂਦੇ ਹੈ।
ਹਾਂਜੀ, ਕਿਵੇਂ ਲੱਗਿਆ ਅੱਜ ਦਾ PichoLake ਦਾ ਵਿਊ? ਕਮੈਂਟ ਕਰਕੇ ਜਰੂਰ ਦੱਸਿਓ ਤੇ ਮੈਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਲਓ, ਫੋਲੋ ਕਰ ਲਓ। ਮਿਲਦੇ ਹਾਂ ਅਗਲੇ ਵਲੌਗ ਦੇ ਵਿੱਚ ਤੇ ਸੋਹਣੀਆਂ ਸੋਹਣੀਆਂ ਚੀਜ਼ਾਂ ਤੁਹਾਨੂੰ ਦਿਖਾਉਣੀਆਂ। ਧੰਨਵਾਦ।